ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੀ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜਾ ਫੈਬਰਿਕ ਹੋਏਗਾ, ਕ੍ਰਸ਼ ਦਾ ਹੋਏਗਾ। ਇਸ ਦੇ ਉੱਪਰ ਫੁੱਲ ਹੈਵੀ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਆਪਾਂ ਇਹਨਾਂ ਸੂਟਾਂ ਦਾ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਪ੍ਰਾਈਸ ਉੱਪਰ ਲੱਗਾ ਹੋਇਆ। ਕੋਈ ਵੀ ਸੂਟ ਤੁਸੀਂ 2.5 ਮੀਟਰ ਤੋਂ ਉੱਪਰ ਲੈ ਸਕਦੇ ਹੋ। ਅਗਰ ਬਾਟਮ ਪਲੇਨ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਇਸ ਦੇ ਨਾਲ ਪਲੇਨ ਵੀ ਲਗਵਾ ਸਕਦੇ ਹੋ। ਕਲਰ ਇਹਦੇ ਵਿੱਚ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਫੈਬਰਿਕ ਹੋਏਗਾ, ਚਿਨੌਨ ਦਾ ਹੋਏਗਾ। ਪ੍ਰਿੰਟਡ ਸੂਟ ਹੋਏਗਾ, ਪ੍ਰਿੰਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਆਪਾਂ ਇਹਨਾਂ ਸੂਟਾਂ ਦਾ ਵੀ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਇਹ ਤੁਸੀਂ 5 ਮੀਟਰ ਦੀ ਕੱਟ ਬਾਏ ਕਰ ਸਕਦੇ ਹੋ, 2.5 ਮੀਟਰ ਦੀ ਸ਼ਰਟ ਵੀ ਲੈ ਸਕਦੇ ਹੋ, ਬਾਟਮ ਪਲੇਨ ਵੀ ਨਾਲ ਇਸ ਦੇ ਲਗਵਾ ਸਕਦੇ ਹੋ। ਕਲਰ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਰੈਡੀ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਆਪਣੇ ਲਈ ਪ੍ਰਾਈਸ ਚੈੱਕ ਕਰਕੇ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਹੋਏਗਾ ਸੂਟ, ਇਹ ਤੁਹਾਨੂੰ ਪਿਓਰ ਕਰੇਪ ਵਿੱਚ ਮਿਲ ਜਾਏਗਾ। ਸ਼ਰਟ ਹੋਏਗੀ ਪਿਓਰ ਕਰੇਪ ਦੀ, ਫੁੱਲ ਹੈਵੀ ਐਮਬ੍ਰੋਇਡਰੀ ਕੀਤੀ ਗਈ, ਨਾਲ ਬਾਟਮ ਹੋਏਗੀ ਪਲੇਨ ਕਰੇਪ ਦੀ। ਇਹ ਤੁਹਾਨੂੰ 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਇਸ ਦੀ ਬਾਟਮ ਦੀ ਕੱਟ ਹੋਏਗੀ। ਵਿਦਆਊਟ ਦੁਪੱਟਾ ਸੂਟ ਹੋਣਗੇ, 2.5-2.5 ਮੀਟਰ ਦੀ ਕੱਟ ਰਹੇਗੀ। ਕਲਰ ਬਹੁਤ ਹੀ ਪਿਆਰੇ ਡਾਰਕ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਆਰਡਰ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਸ਼ਰਟ ਰਹੇਗੀ ਪਿਓਰ ਸਿਲਕ ਦੀ। ਇਸ ਦੇ ਉੱਪਰ ਵੀ ਫੁੱਲ ਐਮਬ੍ਰੋਇਡਰੀ ਕੀਤੀ ਗਈ, ਨਾਲ ਜਿਹੜੀ ਬਾਟਮ ਹੋਏਗੀ ਇਹਨਾਂ ਦੇ ਨਾਲ ਲਗਾਈ ਪਲੇਨ ਹੋਏਗੀ ਕਰੇਪ ਦੀ। 2.5 ਮੀਟਰ ਸ਼ਰਟ ਹੋਏਗੀ, 2.5 ਮੀਟਰ ਇਸ ਦੀ ਬਾਟਮ ਦੀ ਕੱਟ ਰਹੇਗੀ। ਵਿਦਆਊਟ ਦੁਪੱਟਾ ਸੂਟ ਹੋਣਗੇ। ਕਲਰ ਇਹਨਾਂ ਦੇ ਵਿੱਚ ਵੀ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ ਸ਼ਰਟ ਦਾ ਰਹੇਗਾ, ਪਿਓਰ ਡੋਲਾ ਸਿਲਕ ਬਨਾਰਸੀ ਦੇ ਵਿੱਚ ਹੋਏਗਾ। ਨਾਲ ਜਿਹੜੀ ਬਾਟਮ ਹੋਏਗੀ ਪਲੇਨ ਕਰੇਪ ਦੀ। ਇਹ ਵੀ ਤੁਹਾਨੂੰ 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਇਸ ਦੀ ਬਾਟਮ ਦੀ ਕੱਟ ਹੋਏਗੀ। ਵਿਦਆਊਟ ਦੁਪੱਟਾ ਇਹ ਜਿਹੜੇ ਸੂਟ ਹੋਣਗੇ। ਕਲਰ ਇਹਨਾਂ ਦੇ ਵਿੱਚ ਡਾਰਕ ਆਪਾਂ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਪ੍ਰਾਈਸ ਉੱਪਰ ਸਾਰੇ ਹੀ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਹੋਇਆ। ਅਗਲਾ ਜਿਹੜਾ ਸੂਟ ਹੋਏਗਾ, ਇਹ ਵੀ ਤੁਹਾਨੂੰ ਕਰੇਪ ਦੀ ਸ਼ਰਟ ਮਿਲੇਗੀ, ਨਾਲ ਕਰੇਪ ਦੀ ਹੀ ਇਸ ਦੇ ਬਾਟਮ ਲਗਾਈ ਹੋਈ। ਬਾਟਮ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ ਹੈ, ਸ਼ਰਟ ਦੇ ਉੱਪਰ ਵੀ ਫੁੱਲ ਹੈਵੀ ਐਮਬ੍ਰੋਇਡਰੀ ਕੀਤੀ ਗਈ ਹੈ। ਇਹ ਤੁਹਾਨੂੰ ਸਿੰਗਲ ਪੀਸ ਮਿਲ ਜਾਏਗਾ। ਕਲਰ ਸਾਰੇ ਹੀ ਸੂਟਾਂ ਵਿੱਚ ਬਹੁਤ ਹੀ ਪਿਆਰੇ ਆਪਾਂ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਇਹ ਫੈਬਰਿਕ ਰਹੇਗਾ, ਸਿਲਕ ਚੰਦੇਰੀ ਦੇ ਵਿੱਚ ਹੋਏਗਾ। ਇਸ ਦੇ ਵਿੱਚ ਲਾਈਟ ਜਿਹੇ ਕਲਰ ਦਿੱਤੇ ਗਏ ਨੇ, ਐਮਬ੍ਰੋਇਡਰੀ ਇਸ ਦੇ ਉੱਪਰ ਵੀ ਕੀਤੀ ਗਈ ਹੈ। ਪ੍ਰਾਈਸ ਆਪਾਂ ਸਾਰੇ ਹੀ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ। ਕੋਈ ਵੀ ਸੂਟ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਰਹੇਗਾ, ਪਿਓਰ ਤੁਹਾਨੂੰ ਮਲ ਚੰਦੇਰੀ ਵਿੱਚ ਮਿਲ ਜਾਏਗਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਕਲਰ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਪ੍ਰਾਈਸ ਉੱਪਰ ਇਹਨਾਂ ਦਾ ਵੀ ਲੱਗਾ ਹੋਇਆ ਪਰ ਮੀਟਰ ਦੇ ਅਕੋਰਡਿੰਗ। ਇਹ ਤੁਸੀਂ 5 ਮੀਟਰ ਦੀ ਕੱਟ ਵੀ ਬਾਏ ਕਰ ਸਕਦੇ ਹੋ। ਜੇਕਰ 2.5 ਮੀਟਰ ਦੀ ਸ਼ਰਟ ਲੈ ਕੇ ਬਾਟਮ ਪਲੇਨ ਲਗਾਉਣਾ ਚਾਹੁੰਦੇ ਹੋ ਤੇ ਤੁਸੀਂ ਇਹਨਾਂ ਸੂਟਾਂ ਦੇ ਨਾਲ ਬਾਟਮ ਪਲੇਨ ਵੀ ਲਗਵਾ ਸਕਦੇ ਹੋ। ਵਿਦਆਊਟ ਦੁਪੱਟਾ ਇਹ ਜਿਹੜੇ ਸੂਟ ਹੋਣਗੇ। ਅਗਲਾ ਜਿਹੜਾ ਹੋਏਗਾ ਫੈਬਰਿਕ, ਇਹ ਵੀ ਤੁਹਾਨੂੰ ਚੰਦੇਰੀ ਵਿੱਚ ਹੀ ਮਿਲ ਜਾਏਗਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ, ਨਾਲ ਦੁਪੱਟਾ ਬਹੁਤ ਹੀ ਪਿਆਰਾ ਰੈਡੀ ਕੀਤਾ ਹੋਇਆ। ਦੁਪੱਟੇ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਚੰਦੇਰੀ ਵਿੱਚ ਹੀ ਤੁਹਾਨੂੰ ਦੁਪੱਟਾ ਮਿਲੇਗਾ। ਬਾਟਮ ਤੁਸੀਂ ਇਹਨਾਂ ਦੇ ਨਾਲ ਪਲੇਨ ਲਗਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪੇਮੈਂਟ ਜਿਹੜੀ ਹੋਏਗੀ, ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ।
ਅਗਲਾ ਜਿਹੜਾ ਇਹ ਫੈਬਰਿਕ ਹੋਏਗਾ, ਇਹ ਵੀ ਤੁਹਾਨੂੰ ਪਿਓਰ ਕਾਟਨ ਦੇ ਵਿੱਚ ਮਿਲ ਜਾਏਗਾ। ਦੁਪੱਟਾ ਵੀ ਬਹੁਤ ਹੀ ਪਿਆਰਾ ਰੈਡੀ ਕੀਤਾ ਹੋਇਆ, ਦੁਪੱਟੇ ਤੇ ਵੀ ਐਮਬ੍ਰੋਇਡਰੀ ਕੀਤੀ ਗਈ, ਸ਼ਰਟ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਕਲਰ ਇਹਨਾਂ ਦੇ ਵਿੱਚ ਵੀ ਲਾਈਟ ਜਿਹੇ ਦਿੱਤੇ ਗਏ ਨੇ। ਬਾਟਮ ਤੁਸੀਂ ਇਹਨਾਂ ਸੂਟਾਂ ਦੇ ਨਾਲ ਪਲੇਨ ਲਗਾ ਸਕਦੇ ਹੋ। ਸ਼ਰਟ the and ਦੁਪੱਟੇ ਦਾ ਪਰ ਮੀਟਰ ਮੈਂਸ਼ਨ ਕੀਤਾ ਹੋਇਆ। ਅਗਲਾ ਜਿਹੜਾ ਹੋਏਗਾ ਫੈਬਰਿਕ ਤੁਹਾਨੂੰ ਪਿਓਰ ਮਲ ਚੰਦੇਰੀ ਵਿੱਚ ਮਿਲ ਜਾਏਗਾ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਬਾਟਮ ਇਹਨਾਂ ਦੇ ਨਾਲ ਪਲੇਨ ਲਗਾਈ ਹੋਈ ਹੈ। ਸ਼ਰਟ the and bottom ਦਾ ਪਰ ਮੀਟਰ ਮੈਂਸ਼ਨ ਆਪਾਂ ਕਰ ਦਿੱਤਾ ਹੈ। ਸਾਰੇ ਸੂਟ ਬਹੁਤ ਹੀ ਪਿਆਰੇ ਰੈਡੀ ਕੀਤੇ ਗਏ ਨੇ। ਤੁਸੀਂ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੋ। ਪ੍ਰਾਈਸ ਉੱਪਰ ਨਾਲ ਦੀ ਨਾਲ ਮੈਂਸ਼ਨ ਕੀਤਾ ਹੋਇਆ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।